ਇਸ ਵਕਤ ਅਸੀਂ ਸਾਰੇ ਧਰਮਾਂ ਵਾਲੇ ਮਿਲ ਕੇ ਬੈਠੇ ਆ ਸਾਡੇ ਨਾਲ Swami Rajeshwaraman ji ne Baba Sukhdev Singh ji ne Father William ji ne Swami ji ਤੇ ਰੱਗੇ ਸਾਡੇ ਕੋਲ ਸ਼ਾਹੀ ਇਮਾਮ ਪੰਜਾਬ ਉਹਨਾਂ ਵੱਲੋਂ ਐਡਵੋਕੇਟ ਸਾਹਿਬ ਆਏ ਨੇ ਤੇ ਦਿਲਬਰ ਖਾਨ ji ne ਪਟਿਆਲਾ ਤੋਂ ਮੁਖੀ ਸੋ ਅੱਜ ਆਪਾਂ ਸਾਰੇ ਧਰਮਾਂ ਵਾਲਿਆਂ ਨੇ ਬੈਠ ਕੇ ਇਸ ਗੱਲ ਦੇ ਉੱਤੇ ਚਰਚਾ ਕੀਤੀ ਹੈ ਕਿ ਜੋ ਸਪੈਸ਼ਲ ਐਕਟ ਪੰਜਾਬ ਦਾ ਬਣਦਾ ਬਣਨ ਜਾ ਰਿਹਾ ਹੈ ਉਹਦੇ ਬਾਰੇ ਅਸੀਂ ਮਿਲੇ ਹਾਂ ਹੁਣੇ ਐਲਕੇ ਯਾਦਵ ਸਾਹਿਬ ਜਿਨ੍ਹਾਂ ਦੀ ਕਿ ਡਿਊਟੀ ਲਗਾਈ ਗਈ ਹੈ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਸਾਰੇ ਪ੍ਰੋਜੈਕਟ ਨੂੰ ਕੋਆਰਡੀਨੇਟ ਕਰਨ ਵਾਸਤੇ ਸੋ ਕਾਫੀ ਵਧੀਆ ਮਾਹੌਲ ਦੇ ਵਿੱਚ ਚਰਚਾ ਹੋਈ ਹੈ ਤੇ ਹੁਣ ਅਸੀਂ ਥੋੜੇ ਥੋੜੇ ਵਿਚਾਰ ਸਾਰਿਆਂ ਦੇ ਆਪ ਸੰਗਤਾਂ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਸ੍ਰੀਮਈ ਰਜੇਸ਼ਵਰਨੰਦ ਜੀ ਆਪ ਜੀ ਵਿਚਾਰ ਸਾਂਝੇ ਕਰਦੇ ਜੀ ਬਈ ਖਾਲਸਾ ਵਾਹਿ ਫਤਹਿ ਜੀ ਬਹੁਤ ਹੀ ਜੈ ਸਿੰਘ ਸਾਹਿਬ ਨੇ ਜਿਸ ਸੇ ਕਿ ਇੱਕ ਅੱਛਾ ਮਾਹੌਲ ਬਣੇ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਿਆ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਤੇ ਜਿਤਨੇ ਵੀ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਬੇਅਦਬੀ ਨਾ ਹੋਵੇ ਅਸੀਂ ਜਿਨ੍ਹਾਂ ਗ੍ਰੰਥਾਂ ਤੋਂ ਸਿੱਖਦੇ ਹਾਂ ਜੀਵਨ ਜੀਣਾ ਜਿਨ੍ਹਾਂ ਗ੍ਰੰਥਾਂ ਤੋਂ ਅਸੀਂ ਮੰਨਦੇ ਆ ਕਿ ਸਾਡੇ ਗੁਰੂ ਹਨ ਸਾਨੂੰ ਸੇਧ ਦਿੰਦੇ ਹਨ ਸਾਨੂੰ ਜੀਵਨ ਜੀਣਾ ਸਿਖਾਉਂਦੇ ਹਨ ਉਹਨਾਂ ਦੀ ਬੇਅਦਬੀ ਜੇ ਤਾਂ ਹੁੰਦੀ ਹੈ ਤੇ ਹਰ ਇੱਕ ਇਨਸਾਨ ਦਾ ਦਿਲ ਜੋ ਹੈ ਉਹ ਤਾਰ-ਤਾਰ ਹੋ ਜਾਂਦਾ ਹੈ ਕਿਸ ਤਰ੍ਹਾਂ ਇਹ ਬਦਬੀਆਂ ਤੋਂ ਉੱਪਰ ਉੱਠ ਸਕੀਏ ਉੱਭਰ ਸਕੀਏ ਉਸਦੇ ਲਈ ਜੋ ਮਾਹੌਲ ਬਣ ਰਿਹਾ ਹੈ ਇਹ ਤਾਰੀਫ ਇਹ ਜੀ ਤਾਰੀਫ ਜਿੰਨੀ ਕੀਤੀ ਜਾਵੇ ਉਹ ਘੱਟ ਹੈ ਬਹੁਤ ਚੰਗੀ ਗੱਲ ਹੈ ਇਸ ਦੀ ਮੈਂ ਪੰਜਾਬ ਸਰਕਾਰ ਦੀ ਵੀ ਪ੍ਰਸ਼ੰਸਾ ਕਰਨਾ ਚਾਹੁੰਗਾ ਧੰਨਵਾਦ ਕਰਨਾ ਚਾਹੁੰਗਾ ਔਰ ਸਭ ਤੋਂ ਜ਼ਿਆਦਾ ਧੰਨਵਾਦ ਹੈ ਜਿਹੜੇ ਇੱਕ ਸਿੰਘ ਬਹੁਤ ਹੀ ਲੰਬੇ ਵਕਤ ਤੋਂ ਜਿਹੜੇ ਇੱਕ ਭਾਈ ਗੁਰਜੀਤ ਸਿੰਘ ਖਾਲਸਾ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੋ ਟਾਵਰ ਤੇ ਬੈਠ ਕੇ ਜਿਹਨਾਂ ਦੇ ਮਨ ਵਿੱਚ ਰੋਸ ਸੀ ਦੁੱਖ ਸੀ ਹਮਮ ਔਰ ਬੜਾ ਹੀ ਦੁਖੀ ਹਿਰਦੇ ਤੋਂ ਬੈਠੇ ਕਿ ਇਹ ਹੋਣਾ ਚਾਹੀਦਾ ਔਰ ਹੁਣ ਬਹੁਤ ਨਜ਼ਦੀਕ ਸਮਾਂ ਆ ਰਿਹਾ ਹੈ ਕਿ ਉਹਨਾਂ ਦੀ ਮਨ ਦੀ ਤਮੰਨਾ ਗੁਰੂ ਸਾਹਿਬ ਪੂਰੀ ਕਰਨਗੇ ਔਰ ਪੰਜਾਬ ਗਵਰਨਮੈਂਟ ਨੇ ਇਹ ਮੰਨ ਲਿਆ ਕਿ ਸੀਐਸ ਨੂੰ ਸਿਰੇ ਚੜਾਵਾਂਗੇ ਤਾਂ ਕਿ ਵੀ ਅੱਗੇ ਕਿਸੇ ਵੀ ਧਰਮ ਰਾਤ ਦੀ ਨਾ ਹੋ ਸਕੇ ਭਾਈ ਗੁਰਜੀਤ ਖਾਲਸਾ ਭਾਈ ਗੁਰਜੀਤ ਸਿੰਘ ਤੇ ਸਾਡੇ ਨਾਲ ਪਟਿਆਲਾ ਤੋਂ ਬਾਬਾ ਸੁਖਦੇਵ ਸਿੰਘ ਜੀ ਪਹੁੰਚੇ ਹਨ ਨਾਨਕਸਰ ਵਾਲੇ ਬਾਬਾ ਜੀ ਅੱਜ ਦੀ ਇਸ ਮੀਟਿੰਗ ਬਾਰੇ ਆਪ ਜੀ ਦੋ ਲਫ਼ਜ਼ ਸੰਝੇ ਕਰਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਬੜੇ ਲੰਬੇ ਸਮੇਂ ਤੋਂ ਸਮਾਨੇ ਟਾਵਰ ਮੋਰਚੇ ਦੇ ਰੂਪ ਦੇ ਵਿੱਚ ਸੰਘਰਸ਼ ਚੱਲ ਰਿਹਾ ਹੈ ਉਹ ਅੱਜ ਮੋਰਚੇ ਨੂੰ ਗੂਰ ਪੈਣ ਦਾ ਨਜ਼ਰ ਆ ਰਿਹਾ ਹੈ ਸਾਡੇ ਬਹੁਤ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਜਿਨ੍ਹਾਂ ਨੇ ਬੜੀਆਂ ਵੱਡੀਆਂ ਕੋਸ਼ਿਸ਼ਾਂ ਦੇ ਕਰਨ ਦੇ ਬਾਵਜੂਦ ਇਹ ਅੱਜ ਦਾ ਸਮਾਂ ਆਇਆ ਅੱਜ ਸਾਡੀ ਐਲਕੇ ਯਾਦੂ ਸਾਹਿਬ ਨਾਲ ਮੀਟਿੰਗ ਹੋਈ ਹੈ ਜਿਨ੍ਹਾਂ ਨੂੰ ਸੀਐਮ ਸਾਹਿਬ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਵੀ ਇਹ ਜਿਹੜਾ ਕਾਨੂੰਨ ਬੰਨਣਾ ਸਟੇਟ ਲੈਵਲ ਤੇ ਵੀ ਉਹ ਸਾਰਾ ਉਹਨਾਂ ਨੇ ਦੇਖਣਾ ਔਰ ਉਹ ਪੰਜਾਬ ਲੋਕ ਸਭਾ ਤੱਕ ਪਹੁੰਚਾਉਣਾ ਸੋ ਇਸ ਵਾਸਤੇ ਸਾਡੇ ਬੜੀ ਵਧੀਆ ਮਾਹੌਲ ਦੇ ਵਿੱਚ ਸਾਰੇ ਧਰਮਾਂ ਦੇ ਪੈਰੋਕਾਰ ਅਸੀਂ ਇਕੱਠੇ ਬੈਠ ਕੇ ਲੰਬੀ ਮੀਟਿੰਗ ਬੜੇ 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 ਵਧੀਆ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ ਬੜੀਆਂ ਖੁੱਲ ਕੇ ਵਿਚਾਰਾਂ ਹੋਈਆਂ ਤੇ ਉਹਨਾਂ ਵਿਚਾਰਾਂ ਤੋਂ ਮਹਿਸੂਸ ਹੋ ਰਿਹਾ ਵੀ ਇਹ ਹੁਣ ਸਮਾਜ ਜਿਹੜਾ ਕਾਨੂੰਨ ਬੰਦ ਦਾ ਬਹੁਤ ਨੇੜੇ ਆ ਗਿਆ ਔਰ ਬਹੁਤ ਸ਼ਲਾਂਗਾ ਜੋਗ ਹੈ ਜੋ ਪੰਜਾਬ ਗਵਰਨਮੈਂਟ ਸੈਨੇ ਕੰਦੇ ਦੇਰ ਆਏ ਦਰਸਤ ਆਏ ਬੇਸ਼ਅ ਸਮਾਂ ਲੱਗਿਆ ਬਹੁਤ ਇਹਦੇ ਵਿੱਚ ਨੁਕਸਾਨ ਵੀ ਬਹੁਤ ਵੱਡੇ ਵੱਡੇ ਨੁਕਸਾਨ ਹੋ ਗਏ ਪਰ ਫਿਰ ਵੀ ਚਲੋ ਇੰਨੇ ਸਮੇਂ ਬਾਅਦ ਜੇ ਇਹ ਸਾਡੀ ਪੰਜਾਬ ਸਰਕਾਰ ਇਸ ਕਾਨੂੰਨ ਦੇ ਪੱਖ ਵਿੱਚ ਆਈ ਹੈ ਤੇ ਹੁਣ ਮੈਂ ਨਾਲ ਇੱਕ ਬੇਨਤੀ ਕਰੂੰਗਾ ਵੀ ਜਿੰਨਾ ਵੀ ਜਲਦੀ ਹੋ ਸਕੇ ਕਿਉਂਕਿ ਸਾਨੂੰ ਭਾਈ ਗੁਰਜੀਤ ਸਿੰਘ ਦੇ ਜੀਵਨ ਦਾ ਬਹੁਤ ਫਿਕਰ ਹੈ ਤੇ ਉਹਨਾਂ ਦਾ ਜੀਵਨ ਇੱਕ ਇੱਕ ਮਿੰਟ ਹੈ ਜਿਹੜਾ ਉਹ ਬਹੁਤ ਔਖੇ ਸਮੇਂ ਚੋਂ ਲੰਘ ਰਿਹਾ ਸੋ ਇਸ ਵਾਸਤੇ ਇਹ ਜਿੰਨਮ ਜਲਦੀ ਹੋ ਸਕੇ ਕਾਨੂੰਨ ਦਾ ਰੂਪ ਦਿੱਤਾ ਜਾਵੇ ਤੇ ਇਹਨੂੰ ਲਾਗੂ ਕੀਤਾ ਜਾਵੇ ਸੋ ਇਹ ਸਮਾ ਹੋਣ ਲੱਗਦਾ ਬਹੁਤ ਨੇੜੇ ਆ ਗਿਆ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ ਇਹ ਸਾਰੀ ਮਿਹਨਤ ਸਾਡੇ ਬਹੁਤ ਸਤਕਾਰਯੋਗ ਪਾਈ ਗੁਰਪ੍ਰੀਤ ਸਿੰਘ ਜੀ ਦੇ ਸਿਰ ਨੂੰ ਜਾਂਦੀ ਹੈ ਮੱਥੇ ਨੂੰ ਜਾਂਦੀ ਹੈ ਸੇਰਾ ਸੋ ਇਹਨਾਂ ਦੇ ਵਿੱਚ ਵੀ ਬਹੁਤ ਧੰਨਵਾਦੀਆਂ ਪੰਜਾਬ ਸਰਕਾਰ ਦੇ ਵੀ ਬਹੁਤ ਧੰਨਵਾਦੀਆਂ ਆਓ ਕੇ ਐਲ ਯਾਦਵ ਸਾਧੂ ਜੀ ਵੀ ਬਹੁਤ ਧੰਨਵਾਦੀਆਂ ਕਿਉਂਕਿ ਉਹ ਇੱਕ ਪਰਿਵਾਰ ਦੀ ਤਰ੍ਹਾਂ ਸਾਡੇ ਨਾਲ ਬਿਹੇਵ ਕਰ ਰਹੇ ਆ ਵਰਤਾਵ ਕਰ ਰਹੇ ਆ ਬਿਚਾਰਾਂ ਸੁਣ ਰਹੇ ਆ ਬੜਾ ਠਰਮੇ ਦੇ ਨਾਲ ਉਹਨਾਂ ਨੇ ਸਾਡੇ ਇਕੱਲੇ-ਇਕੱਲੇ ਤੋਂ ਵਿਚਾਰ ਸੁਣੀਆਂ ਪੁੱਛੀਆਂ ਸੋ ਅੱਜ ਦਾ ਜਿਹੜਾ ਦੇਣਾ ਇਹ ਬਿਲਕੁਲ ਕੋਈ ਸ਼ੱਕ ਨਹੀਂ ਭਾਈ ਗੁਰੂ ਪ੍ਰਸਾਦ ਦੇ ਕਹਿਣ ਤਰ੍ਹਾਂ ਕਿ ਅੱਜ ਇਤਿਹਾਸਕ ਦੇਣਾ ਹੈ ਅੱਜ ਬੜਾ ਵੱਡਾ ਦੇਣਾ ਸਾਡੇ ਵਾਸਤੇ ਕਿ ਇਹ ਜਿਹੜਾ ਸਾਡਾ ਮੋਰਚਾ ਹੈ ਇਹ ਅੰਤਮ ਮੰਜ਼ਲ ਵਾਲੇ ਪਾਸੇ ਨੂੰ ਵੱਧ ਰਿਹਾ ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖੀਮਾਂ ਦਾ ਚਾਚਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਸੁਖਦੇਵ ਸਿੰਘ ਜੀ ਨੇ ਬੜੇ ਹੀ ਦਿਲ ਨੂੰ ਟੁੰਬਣ ਵਾਲੇ ਜਿਹੜੇ ਕਿਉਂਕਿ ਉਹ ਪਹਿਲੇ ਦਿਨ ਤੋਂ ਮੋਰਚੇ ਨਾਲ ਜੁੜੇ ਹੋਏ ਨੇ ਤੇ ਇਸ ਮੋਰਚੇ ਦੀ ਗੱਲ ਬਹੁਤ ਸਾਰੀਆਂ ਸਟੇਜਾਂ ਤੇ ਬਾਹਰ ਜਾ ਕੇ ਵੀ ਉਹਨਾਂ ਨੇ ਕੀਤੀ ਤੇ ਅੱਜ ਸੱਚਮੁੱਚ ਇੱਕ ਇਤਿਹਾਸਿਕ ਵਿਹਾੜਾ ਬਣ ਗਿਆ ਕਿ ਆਪਾਂ ਸਾਰੇ ਇੱਕ ਪਿਤਾ ਇੱਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਸੋ ਸਾਡੇ ਨਾਲ ਕੈਥੋਲਿਕ ਚਰਚ ਤੋਂ ਇਸਾਈ ਭਾਈਚਾਰੇ ਤੋਂ ਵਿਲੀਅਮ ਸੋਹਤਾ ਜੀ ਪਹੁੰਚੇ ਨੇ ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਬੜੀ ਦੂਰੋਂ ਚੱਲ ਕੇ ਆਏ ਨੇ ਗੁਰਦਾਸਪੁਰੋਂ ਇਹਨਾਂ ਦੀ ਡਿਊਟੀ ਲੱਗੀ ਸੀ ਤੇ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜਿਹੜੀ ਕਾਨੂੰਨ ਬਾਰੇ ਗੱਲ ਹੋਈ ਹੈ ਅਸੀਂ ਚਾਹਾਂਗੇ ਕਿ ਤੁਸੀਂ ਵੀ ਉਹਦੇ ਬਾਰੇ ਆਪਣੇ ਵਿਚਾਰ ਦਿਓ ਜੀ ਸਭ ਤੋਂ ਪਹਿਲਾਂ ਮੈਂ ਸਾਰੇ ਨੂੰ ਜੈਸ਼ਮਸੀਦੀ ਬੋਲਦਾ ਹਾਂ ਔਰ ਅੱਜ ਜੋ ਸਾਡੇ ਇੱਥੇ ਮੀਟਿੰਗ ਹੋਈ ਹੈ ਸਰਵਧਰਮ ਸੰਮੇਲਨ ਦੀ ਮੈਂ ਗੱਲ ਕਰਦਾ ਹਾਂ ਕਿ ਸਾਰੇ ਧਰਮਾਂ ਦੇ ਵਿੱਚ ਜੋ ਪਿਆਰ ਦੀ ਗੱਲ ਕੀਤੀ ਗਈ ਸਭ ਤੋਂ ਪਹਿਲ ਬڑے ਪਿਆਰ ਦੇ ਨਾਲ ਅਸੀਂ ਇੱਕ ਦੂਜੇ ਨੂੰ ਸਤਿਕਾਰ ਕੀਤਾ ਹੈ ਮਿਲੇ ਹਾਂ ਔਰ ਜੋ ਇਹ ਕਾਨੂੰਨ ਬੰਦਲੀ ਜਾ ਰਿਹਾ ਹੈ ਪੰਜਾਬ ਦੇ ਵਿੱਚ ਪੰਜਾਬ ਸਟੇਟ ਦੇ ਵਿੱਚ ਮੈਂ ਬਹੁਤ-ਬਹੁਤ ਅਪਰੀਸ਼ੀਏਟ ਕਰਦਾ ਹਾਂ ਸਲਾਹਾਂ ਕਰਦਾ ਹਾਂ ਕਿ ਜੋ ਬੇਅਦਬੀ ਕਰਦੇ ਲੋਕ ਹਨ ਉਹਨਾਂ ਨੂੰ ਸਖਤ ਸਖਤ ਜੋ ਸਜ਼ਾ ਦਿੱਤੀ ਜਾਵੇ ਤਾਂ ਜੋ ਕਿਸੇ ਵੀ ਧਰਮ ਦੀ ਜੋ ਵੀ ਅਸੀਂ ਸਾਰੇ ਲੋਕ ਹਾਂ ਕੋਈ ਕਿਸੇ ਨਾ ਪਹੁੰਚੇ ਅਤੇ ਸਾਰੇ ਤਰੰਮਲ ਤੁਹਾਡੇ ਪਿਆਰ ਸ਼ਾਂਤੀ ਏਕਤਾ ਬਣੀ ਰਹੇ ਇਹ ਸਾਡਾ ਸਾਰਿਆਂ ਦਾ ਇੱਕ ਸਾਂਝਾ ਮਸਲਾ ਹੈ ਮਾਮਲਾ ਹੈ ਔਰ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਸਰਕਾਰ ਸਾਡੇ ਬਹੁਤ ਹੀ ਹਰਮਨ ਪਿਆਰੇ ਜੋ ਚੀ ਮੰਤਰੀ ਸਰਦਾਰ ਬਦੋਂ ਸਮਾਨ ਜੀ ਜਿਨ੍ਹਾਂ ਨੇ ਇਹ ਗੱਲ ਨੂੰ ਬੜੇ ਵਧੀਆ ਤਰੀਕੇ ਨਾਲ ਸੁਣਿਆ ਹੈ ਔਰ ये तो विचार भी, भी किया है और ड्यूटी भी लगाई है मेन जो ऑफिसर सन कि एक अच्छा कानून बनया जाए तू पाब अमन शांति पैदा हो जाए और मैं विशेष करके ए, अपने गुरजीत सिंह जी याद करता हाँ गुर सिंह गुरजीत सिंह गुरजीत खालसा जी याद करता हाँ खास करके उन्होंने एक बहुत बढ़िया सोच है देखो कि मेहनत और किबानी है एक मैं समझता हाँ जैसे ग्रेट सैक्रीफाइस कि लास्ट 2 मंथ्स ਹਨ 9 8 मंथ्स 8 मंथ्स ओवर ਕੀ ਅਨਾਂ ਦੀ ਇੱਕ ਗ੍ਰੇਟ ਸੈਕਰੀਫਾਈਸ ਕੀ ਭੁੱਖੇ ਪਾਣੀ ਰਹਿ ਕੇ ਔਰ ਸਾਰਿਆਂ ਨੂੰ ਇੱਕ ਅੱਛਾ ਇੱਕ ਨਮੂਨਾ ਦੇ ਰਹੇ ਹਨ ਕਿ ਦੇਖੋ ਸਾਡੇ ਸਾਰਿਆਂ ਦੇ ਲਈ ਇੱਕ ਬੂਟ ਬਣਾ ਬਹੁਤ ਜ਼ਰੂਰੀ ਹੈ ਤੋਂ ਮੈਂ ਇੱਕ ਵਾਰ ਸਾਰੇ ਆਪਣੇ ਜਿੰਨੇ ਵੀ ਤਰਫਾਂ ਦੇ ਅਸੀਂ ਆਗੂ ਬੈਠੇ ਹਾਂ ਸਾਰੇ ਮੈਂ ਬਤਾਈ ਵੀ ਦਿੰਦਾ ਹਾਂ ਔਰ ਇੱਕ ਸਾਡਾ ਪੰਜਾਬ ਦੇ ਵਿੱਚ ਪੈਗਾਮ ਵੀ ਹੈ ਕਿ ਅਸੀਂ ਸਾਰੇ ਮਿਲ ਕੇ ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਆਪਣਾ ਆਪਣਾ ਯੂਰੋ ਰਿਕਵੈਸਟਾ ਮੈਸੇਜ ਤੁਸੀਂ WhatsApp ਤੇ ਰਾਹੀਂ ਜਾਂ Facebook ਤੇ ਰਾਹੀਂ ਜਾਂ ਕੋਈ ਸੋਸ਼ਲ ਮੀਡੀਆ ਤੇ ਰਾਹੀਂ ਤੁਸੀਂ ਪਾਓ ਕਿ ਅਸੀਂ ਐਗਰੀ ਹਾਂ ਇਸ ਕਾਨੂੰਨ ਬਣੇ ਤਾਂ ਜੋ ਕਿਸੇ ਵੀ ਧਰਮ ਸਥਾਨ ਦੇ ਵਿੱਚ ਅਜਾਈ ਬੇਅਦਬੀ ਨਾ ਹੋਵੇ ਸਾਰਿਆਂ ਨੂੰ જય ਸ਼ਮਸ਼ੀ ਬਹੁਤ ਵਧੀਆ ਢੰਗ ਦੇ ਨਾਲ ਫਾਦਰ ਵਿਲੀਅਮ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਪੰਜਾਬ ਸਾਰਿਆਂ ਦਾ ਸੰਝਾ ਹੈ ਇਹ ਧਰਤੀ ਹੀ ਇਦਾਂ ਦੀ ਹੈ ਅਸੀਂ ਗੱਲ ਜਦੋਂ ਆਰੰਭ ਕਰਦੇ ਆਂ ਤੇ ਸਾਨੂੰ ਮਹਿਸੂਸ ਹੁੰਦਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਇੱਕ ਪਾਸੇ ਭਾਈ ਬਾਲਾ ਜੀ ਬੈਠੇ ਨੇ ਇੱਕ ਪਾਸੇ ਭਾਈ ਮਰਦਾਨਾ ਜੀ ਬੈਠੇ ਨੇ ਇਹ ਜੋੜੀ ਜਿਹੜੀ ਹੈ ਉਦੋਂ ਤੋਂ ਚੱਲੀ ਆ ਰਹੀ ਹੈ ਮੈਨੂੰ ਯਾਦ ਹੈ ਕਿ ਸ਼ਾਹੀ ਮਾਮ ਸਾਹਿਬ ਨੇ ਉਸ ਦਿਨ 25 ਤਰੀਕ ਨੂੰ ਜਦੋਂ ਆ ਉਹਨਾਂ ਨੇ ਸੰਬੋਧਨ ਕੀਤਾ ਹੈ ਸਰਵ ਉਤਰਮ ਸੰਮੇਲਨ ਦੇ ਵਿੱਚ ਤੇ ਇੱਥੋਂ ਹੀ ਗੱਲ ਆਰੰਭ ਕੀਤੀ ਸੀ ਸੋ ਸਾਡਾ ਪੰਜਾਬ ਇਹਦੀ ਕੋਈ ਰੀਸ ਕਰ ਨਹੀਂ ਸਕਦਾ ਪਰ ਇਹ ਜਿਹੜਾ ਕਲੰਕ ਬੇਅਦਬੀਆਂ ਦਾ ਸਾਡੇ ਮੱਥੇ ਤੇ ਲੱਗਿਆ ਹੋਇਆ ਇਹਨੂੰ ਧੋਣ ਵਾਸਤੇ ਇਹ ਕਾਰਜ ਬੜਾ ਜ਼ਰੂਰੀ ਸੀਗਾ ਸਾਡੇ ਨਾਲ ਸ੍ਰੀ ਸੁਮੇਸ਼ਾਨੰਦ ਜੀ ਉਹ ਵੀ ਆਏ ਹੋਏ ਨੇ ਤਾਂ ਜੈਗੋਪਾਲ ਮੈਂ ਗਊ ਮਾਤਾ से प्रार्थना ਕਰਤਾ ਹੂੰ ਕਿ ਜੋ ਇਸ ਸਮੇਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਹੈ ਜੋ ਇਸ ਸਮੇਂ ਇੱਕ ਸੰਘਰਸ਼ ਕਰ ਰਹੇ ਹਨ ਪ੍ਰਮਾਤਮਾ ਉਹਨਕੋ ਧੀਰਗਾਇੂ ਦੇ क्योंकि वो जो संघर्ष कर रहे हैं वो किसी एक धर्म के लिए नहीं वो सभी धर्मों के लिए संघर्ष कर रहे हैं तो सभी धर्मों के जितने भी संत हैं महात्मा हैं साधु हैं महापुरुष हैं उनका सभी का एक उनके लिए एक प्रार्थना रहेगी कि उनको दीर्घ आयु प्राप्त हो और सरकार जल्द से जल्द इस पे कार्रवाई करे क्योंकि ये किसी एक धर्म के लिए नहीं है ये सभी धर्मों के लिए है और जैसे पहले भी पंजाब में हमारे सिख गुरुओं ने तिलक और जनियों के रक्षा के लिए कार्य किया था उसी प्रकार से आज भी वो सिख भाई हमारे सभी के धर्मों के लिए कार्य कर रहे हैं परमात्मा उनको दीर्घायु दे और खूब सारी शक्ति प्रदान करे जय गौ माता जय गोपाल सो so, गुरु तेग बहादुर साहब जी ने जो ਤਿਲਕ ਜੰਜੂ ਰਾਖਾ ਪ੍ਰਭਤਾਂਕਾ ਕੀਨੋ ਵੱਡੋ ਕਲੂ ਮੈਂ ਸਾਕਾ ਸੋ ਉਸ ਸਾਕੇ ਨੂੰ ਵੀ ਯਾਦ ਕੀਤਾ ਤੇ ਮੈਂ ਸਮਝਦਾ ਕਿ ਭਾਈ ਗੁਰਜੀਤ ਸਿੰਘ ਖਾਲਸਾ ਵਾਸਤੇ ਇੱਕ ਬੜੀ ਮਾਨ ਦੀ ਗੱਲ ਹੋਏਗੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਸ ਮਹਾਨ ਕੁਰਬਾਨੀ ਦੇ ਨਾਲ ਉਹਨਾਂ ਦੇ ਸੰਘਰਸ਼ ਨੂੰ ਜੋੜ ਕੇ ਦੇਖਿਆ ਜਾ ਰਿਹਾ ਸੋ ਸਾਡੇ ਨਾਲ ਮੁਹੰਮਦ ਸਲੀਮ ਸਾਹਿਬ ਐਡਵੋਕੇਟ ਸਾ ਮੌਜੂਦ ਨੇ ਸਾਡੇ ਸ਼ਾਹੀ ਇਮਾਮ ਪੰਜਾਬ ਜਿਹੜੇ ਕਿ ਸਾਡੇ ਉਸ ਦਿਨ ਵਿਸ਼ੇਸ਼ ਰੂਪ ਵਿੱਚ ਪਹੁੰਚੇ ਸਨ ਸਮਾਣਾ ਮੋਰਚੇ ਦੇ ਉੱਤੇ ਉਹਨਾਂ ਵੱਲੋਂ ਇਨਾਂ ਦੀ ਡਿਊਟੀ ਲਗਾਈ ਗਈ ਹੈ محمد ਸਲੀਮ ਸਾਹਿਬ ਦੀ ਤੇ ਨਾਲ ਦਿਲਬਰ ਖਾਨ ਜੀ ਦੀ ਸੋ ਸਲੀਮ ਸਾਹਿਬ ਤੁਸੀਂ ਅੱਜ ਦੀ ਮੀਟਿੰਗ ਬਾਰੇ ਜਿਹੜਾ ਅੱਜ ਸਟੇਟ ਐਕਟ ਦੇ ਬਾਰੇ ਚਰਚਾ ਹੋਈ ਹੈ ਆਪਣੇ ਵਿਚਾਰ ਸਾਂਝ ਕਰਦੇ ਜੀ। ਹਾਉਬਿਲਾ ਹਿਮਨੈ ਸ਼ੈਤਾਨ ਰਜীম ਬਿਸਮਿਲ੍ਲਾ ਨੁਰ ਰਹੀਮ ਜਦ ਇਹ ਮੀਟਿੰਗ ਦੀ ਕਾਲ ਮੈਨੂੰ ਪਤਾ ਲੱਗੀ ਵੀ ਸਰਕਾਰ ਨੇ ਇਹ ਮੀਟਿੰਗ ਰੱਖੀ ਹੈ ਕਿ ਬੇਅਦਬੀਆਂ ਦੀ ਜਿਹੜੀ ਹੋ ਰਹੀ ਹੈ ਰੈਗੂਲਰ ਬੇਅ ਆਦਮੀਆਂ ਹੋ ਰਹੀਆਂ ਨੇ ਕਦੇ ਗੁਰਦੁਆਰਾ ਸਾਹਿਬ ਚੋਰੀ ਆ ਕਦੇ ਮੰਦਿਰ ਚੋਰੀ ਆ ਕਦੇ ਮਸਜਿਦ ਚ ਹੋ ਰਹੀ ਆ ਕੁਰਾਨ ਦੇ ਨਾਲ ਹੋ ਰਹੀ ਆ ਤਾਂ ਦਿਲ ਬਹੁਤ ਦੁਖਦੇ ਸੀ ਬਹੁਤ ਪੰਜਾਬ ਦੇ ਵਿੱਚ ਗੁੱਸਾ ਥੀ ਲੇਕਿਨ ਇੱਕ ਮਹਾਨ ਪੁਰਸ਼ ਨੇ ਜੋ ਇੱਕ ਕੁਰਬਾਨੀ ਦਿੱਤੀ ਹੈ ਜੋ 204 ਦਿਨ ਤੋਂ ਇੱਕ ਵੱਡੀ ਕੁਰਬਾਨੀ ਦੇ ਲਈ ਉੱਪਰ ਚੜੇ ਬੈਠੇ ਹਨ ਉਹਨਾਂ ਨੇ ਇਹ ਮਰਨ ਵਰਤ ਰੱਖਿਆ ਹੈ ਕਿ ਇਹ ਜਦ ਤੱਕ ਕਾਨੂੰਨ ਨਹੀਂ ਬੰਦਾ ਇਹਨਾਂ ਨੂੰ ਰੋਕཐਮ ਨਹੀਂ ਹੁੰਦੀ ਮੈਂ ਨਹੀਂ ਆਲਾ ਇਹ ਵੱਡੀ ਕੁਰਬਾਨੀ ਦੀ ਜਿੱਤ ਹੈ ਕਿ ਅੱਜ ਸਰਕਾਰ ਨੇ ਇਹ ਫੈਸਲਾ ਕੀਤਾ ਹੈ ਕਿ ਕਾਨੂੰਨ ਬਣਾਇਆ ਜਾਵੇ ਤਾਂ ਕਿ ਹਮੇਸ਼ਾ ਲਈ ਇਹ ਜਿਹੜੇ ਬੇਅਦਬੀਆਂ ਹੋ ਰਹੀਆਂ ਨੇ ਇਹਨਾਂ ਨੂੰ ਰੋਕਿਆ ਜਾਵੇ ਮੈਂ ਬਹੁਤ ਖੁਸ਼ ਹਾਂ ਕਿ ਅੱਜ ਯਾਦਵ ਸਾਹਿਬ ਨੇ ਮੀਟਿੰਗ ਲਈ ਡਾਇਰੈਕਟਰ ਸਾਹਿਬ ਨੇ ਤੇ ਉਹ ਮੀਟਿੰਗ ਦੇ ਵਿੱਚ ਸਾਨੂੰ ਲੱਗਦਾ ਸੀ ਕਿ ਭਰਾਵਾ ਦੀ ਤਰ੍ਹਾਂ ਸਾਰੇ ਅਸੀਂ ਬੈਠੇ ਸੀ ਤੇ ਸਾਰਿਆਂ ਨੇ ਬੜੇ ਅੱਛੇ ਵਿਚਾਰ ਰੱਖੇ ਤੇ ਉਹ ਵਿਚਾਰਾਂ ਦੇ ਨਾਲ ਉਹ ਕਾਨੂੰਨ ਬਹੁਤ ਅੱਛਾ ਬਣੇ ਔਰ ਅਸੀਂ ਨਾਲ ਸਾਰੇ ਭਰਾਵਾਂ ਨੇ ਇਹ ਵੀ ਕਿਹਾ ਕਿ ਸੋਸ਼ਲ ਮੀਡੀਆ ਤੇ ਜੋ ਗੰਦ ਪ੍ਰਚਾਰ ਚੱਲ ਰਿਹਾ ਇੱਕ ਦੂਜੇ ਦੇ ਖਿਲਾਫ ਉਹ ਨਹੀਂ ਹੋਣਾ ਚਾਹੀਦਾ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ ਰਹੇ ਪੰਜਾਬ ਦੇ ਵਿੱਚ ਅਮਨ ਰਹੇਗਾ ਤੇ ਭਾਈਚਾਰਾ ਰਹੇਗਾ ਤੇ ਇਹਦੀ ਤਰੱਕੀ ਹੋਏਗੀ ਸਿੱਖ ਧਰਮ ਦੇ ਵਿੱਚ ਐਚ ਮжоਰਿਟੀ ਹੈ ਸਿੱਖ ਧਰਮ ਨੇ ਹਮੇਸ਼ਾ ਮਾਨਵਤਾ ਦੀ ਗੱਲ ਕੀਤੀ ਹੈ ਇਨਸਾਨੀਅਤ ਦੀ ਗੱਲ ਕੀਤੀ ਹੈ ਉਹਨੂੰ ਲੈ ਕੇ ਅੱਗੇ ਚੱਲੇ ਹਨ ਤੇ ਇਹ ਮੈਂ ਮੰਨਦਾ ਕਿ ਸਭ ਤੋਂ ਵੱਡੀ ਕੁਰਬਾਨੀ ਉਸ ਮਹਾਪੁਰਸ਼ ਦੀ ਹੈ ਜੋ ਹਜੇ ਵੀ ਆਪਣੀ ਜ਼ਿੰਦਗੀ ਨਾਲ ਖੇਡ ਰਿਹਾ ਹੈ ਲੇਕਿਨ ਡ੍ਰਿੜ ਵਿਸ਼ਵਾਸ ਨਾਲ ਕਿ ਜਦ ਤੱਕ ਕਾਨੂੰਨ ਨਹੀਂ ਬਣਦਾ ਮੈਂ ਉਤਰਨਾ ਨਹੀਂ ਇਹ ਬਹੁਤ ਮਹਾਨ ਪੁਰਸ਼ ਦੀ ਗੱਲ ਹੈਗੀ ਮੈਂ ਉਹਨੂੰ ਦੁਆ ਕਰਦਾ ਕਿ ਰੱਬ ਉਹਨਾਂ ਦੀ ਜ਼ਿੰਦਗੀ ਲੰਬੀ ਕਰੇ ਤੇ ਉਹਨਾਂ ਦੀ ਇਹ ਕਾਮਨਾ ਨੂੰ ਕੁਝ ਦਿਨਾਂ ਦੇ ਵਿੱਚ ਪੂਰਾ ਕਰੇ ਤਾਂ ਕਿ ਪੰਜਾਬ ਦੇ ਵਿੱਚ ਅਮਨੋ ਇਮਾਨ ਹੋਵੇ ਔਰ ਇਹ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਇਧਰ ਲਈ ਸਖਤ ਕਾਨੂੰਨ ਬਣ ਕੇ ਲੋਕ ਇਧਰ ਬੇਅਦਬੀ ਕਰਨ ਬਾਰੇ ਸੋਚਣ ਬਿਨਾ ਧੰਨਵਾਦ ਸਾਰੇ ਭਰਾਵਾਂ ਦਾ ਜਿੱਥੇ ਇਹ ਸਟੇਟ ਐਕਟ ਜਿਹੜਾ ਆ ਬੇਅਦਬੀਆਂ ਕਰਨ ਵਾਲਿਆਂ ਨੂੰ ਨਕੇਲ ਪਾਏਗਾ ਨੱਥ ਪਾਏਗਾ ਉੱਥੇ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਸਾਡੀ ਭਾਈਚਾਰਕ ਸਾਂਝ ਬੜੀ ਮਜ਼ਬੂਤ ਹੋਈ ਹੈ ਜੋ ਅੱਜ ਅਸੀਂ ਮਹਿਸੂਸ ਕੀਤਾ ਸਾਰੇ ਆਪਾਂ ਇਕੱਠੇ ਬੈਠੇ ਆ ਤੇ ਮੈਨੂੰ ਲੱਗਦਾ ਮੀਟਿੰਗ ਤਾਂ ਅਸੀਂ ਸੋਚਿਆ ਸੀ ਅੱਧੇ ਘੰਟਾ ਚੱਲੇਗੀ ਪਰ ਉਹ ਕਰੀਬ ਡੇਢ ਘੰਟਾ ਮੀਟਿੰਗ ਚੱਲੀ ਹੈ ਅਸੀਂ ਸਾਰਿਆਂ ਨੇ ਖੁੱਲ ਕੇ ਚਰਚਾ ਕੀਤੀ ਹੈ ਤੇ ਦਿਲਬਰ ਖਾਨ ਜੀ ਜਿਹੜੇ ਕਿ ਸ਼ਾਹੀ ਮਾਮ ਸਾਹਿਬ ਦੇ ਵੱਲੋਂ ਪਟਿਆਲਾ ਦੇ ਜ਼ਿਲ੍ਹਾ ਅਧਿਐਕਸ਼ ਲਗਾਏ ਹੋਏ ਨੇ ਸੋ ਉਹ ਵੀ ਪਹੁੰਚੇ ਨੇ ਇਹਨਾਂ ਦੇ ਮਨ 'ਚ ਵੀ ਬੜੀ ਭਾਵਨਾ ਹੈ ਸਾਡੇ ਮੋਰਚੇ ਦੇ ਨਾਲ ਕਈ ਵਾਰੀ ਆ ਚੁੱਕੇ ਨੇ ਉੱਥੇ ਸਟੇਜ ਤੇ ਵੀ ਬੋਲ ਚੁੱਕੇ ਨੇ ਸੋ ਇਹਨਾਂ ਦੇ ਪਾਸੋਂ ਦਿਲਬਰ ਜੀ ਤੁਹਾਡੇ ਮਨ ਦੇ ਵਿੱਚ ਐਸਓਐਲ ਕੇ ਕੀ ਭਾਵਨਾ ਆ ਰਹੀ ਹੈ ਕਿ ਇਹ ਹੁਣ ਆਪਾਂ ਆਪਣੀ ਉਸ ਮੰਜ਼ਲ ਦੇ ਬੜੀ ਨਜ਼ਦੀਕ ਪਹੁੰਚ ਗਏ ਆ ਜੋ ਆਪਾਂ ਮੰਨ ਕਰਦੇ ਪਏ ਸੀ ਸਰਕਾਰ ਹੁਣ ਉਹਦੇ ਤੇ ਰਾਜੀ ਹੋ ਗਈ ਹੈ ਤੇ ਕਾਨੂੰਨ ਦਾ ਖਰੜਾ ਵੀ ਲਗਭਗ ਹੁਣ ਤਿਆਰ ਹੈ ਜੀ ਬismillahirrahmanirrahim ਅ ਪਹਿਲਾਂ ਤਾਂ ਮੈਂ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਮੁਬਾਰਕਬਾਦ ਦਿੰਨਾ ਹਮਮ ਔਰ ਉਸ ਤੋਂ ਬਾਅਦ ਉਸ ਉਹਨਾਂ ਦੀ ਮਾਤਾ ਨੂੰ ਜਿਨ੍ਹਾਂ ਨੇ ਐਡਾ ਇੱਕ ਯੋਧਾ ਪੈਦਾ ਕਰਕੇ ਸਭ ਧਰਮਾਂ ਦੇ ਗੁਪਤ ਆਰਮੀ ਗ੍ਰੰਥਾਂ ਦੇ ਲਈ ਇੱਕ ਸੰਗਰਾਮ ਚ ਲੜ ਰਹੇ ਨੇ ਉਸ ਤੋਂ ਬਾਅਦ ਸਾਡੇ ਭਾਈ ਸਤਕਾਰਯੋਗ ਭਾਈ ਗੁਰਪ੍ਰੀਤ ਸਿੰਘ ਜੀ ਜਿਹੜੇ ਬਟਾਲਾ ਤੋਂ 200 ਕਿਲੋਮੀਟਰ ਤੋਂ ਤਕਰੀਬਨ ਆ ਕੇ ਸਾਡੇ ਸਮਾਣੇ ਸ਼ਹਿਰ ਦੇ ਵਿੱਚ ਪੱਕੇ ਮੋਰਚੇ ਲਾ ਕੇ ਇਸ ਮੋਰਚੇ ਵਿੱਚ ਬੜੀ ਬਖੂਬੀ ਦੇ ਨਾਲ ਹੋਰ ਸਖਤ ਮਿਹਨਤ ਦੇ ਨਾਲ ਇਹ ਭਾਈ ਗੁਰਜੀਤ ਸਿੰਘ ਖਾਲਸਾ ਦੀ ਬਾਗਡੋਰ ਸਾਹਮਣੇ ਨੇ ਉਸ ਤੋਂ ਬਾਅਦ ਅੱਜ ਜੋ ਸਾਡੇ ਸਾਰੇ ਧਰਮਾਂ ਦੇ ਗੁਰੂ ਸਖਸ਼ੀਆਂ ਤਾਂ ਮਹਾਨ ਇਕੱਠੀਆਂ ਓਕੇ ਗੁਲਦਸਤੇ ਦੇ ਰੂਪ ਦੇ ਵਿੱਚ ਐਲਕੇ ਯਾਦਵ ਸਾਹਿਬ ਜੀ ਨਾਲ ਮੀਟਿੰਗ ਰੱਖੀ ਗਈ ਸੀ ਉਹਦੇ ਵੀ ਸਾਰੇ ਦਰਮਾ ਦੀ ਆਗੂਆਂ ਵੱਲੋਂ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਗਏ ਤੇ ਅੱਜ ਦੇ ਵਿਚਾਰਾਂ ਦੇ ਸਾਬ ਨਾਲ ਐਲਕੇ ਆਦਮ ਸਾਹਿਬ ਨੇ ਪੂਰਾ ਪ੍ਰੋਸਾਤਤਾ ਦੇ ਸਭ ਦੇ ਵਿਚਾਰ ਸੁਣ ਕੇ ਉਹਨਾਂ ਨੇ ਜੋ ਇਹ ਕਾਨੂੰਨ ਬਣਾਉਣ ਦੇ ਲਈ ਜੋ ਤਿਆਰੀਆਂ ਮੁਕੰਮਲ ਹੋਣ ਜਾ ਰਹੀਆਂ ਨੇ ਤੇ ਜਲਦੀ ਇਹ ਕਾਨੂੰਨ ਬਣ ਲਈ ਐਕਟ ਜੋ ਪੰਜਾਬ ਸਟੇਟ ਲਾਗੂ ਹੋ ਜਾਣਾ ਤੇ ਇਸ ਦੀ ਖੁਸ਼ੀ ਇੰਨੀ ਜ਼ਿਆਦੇ ਹੈ ਵੀ ਅੱਜ ਤੱਕ ਮੈਂ ਸੋਚ ਰਿਹਾ ਸੀ ਪਿਛਲੇ 2 ਸਾਲਾਂ ਤੋਂ ਡੇ ਕੋਟੇ ਧਰਤੀ ਦੇ ਉੱਤੇ ਕ੍ਰਾਣਪਗ ਦੀ ਬੇਅਦਬੀ ਹੋਈ ਮਕਸਰ ਸੈਰ ਦੇ ਇੱਕ ਪਿੰਡ ਦੇ ਵਿੱਚ ਗੁਰਗਨ ਸਾਹਿਬ ਦੀ ਅਦਵੀ ਹੋਈ ਵੀ ਕੋਈ ਨਹੀਂ ਐ ਡੇ ਡੇ ਜਿੱਥੇ ਵੱਡੇ ਵੱਡੇ ਧਾਰਮਿਕ ਗੁਰੂ ਨੇ ਕੋਈ ਇਸ ਬਾਰੇ ਬੋਲ ਨਹੀਂ ਰਿਹਾ। ਤਾਂ ਜਿਸ ਟਾਈਮ ਪਤਾ ਲੱਗਿਆ ਵੀ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ ਸੰਗਰਾਸ਼ ਦੇ ਵਿੱਚ ਉਤਰਨੇ ਬੜਾ ਸਕੂਨ ਮਿਲਿਆ ਤੇ ਅੱਜ ਭਾਈ ਸਾਹਿਬ ਉਹ ਸੰਗਰਾਸ਼ ਜਿੱਤ ਗਏ ਨੇ ਤੇ ਸਾਨੂੰ ਬੜਾ ਜਦੋਂ ਕਾਨੂੰਨ ਬਣ ਦੀ ਇੱਕ ਖੁਸ਼ੀ ਹੈ ਤੇ ਅਸੀਂ ਇਸ ਖੁਸ਼ੀ ਨੂੰ ਜ ਬੜੇ ਹੀ ਉਤਸ਼ਾਹ ਨਾਲ ਮੋਰਚੇ ਤੇ ਭਾਈ ਸਾਹਿਬ ਨੂੰ ਬੜੇ ਹੀ ਫੁੱਲਾਂ ਦੀ ਵਰਖਾ ਨਾਲ ਉਤਾਰ ਕੇ ਅਸੀਂ ਆਪਣੀ ਸਾਡੇ ਹਲਕੇ ਦੀ ਧਰਤੀ ਦਾ ਉਹ ਯੋਧਾ ਅਸੀਂ ਉਹਨੂੰ ਸਲਾਮ ਪੇਸ਼ ਕਰਦੇ ਹਾਂ ਐਨੇ ਸ਼ਬਦਾਂ ਨਾਲ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ ਬਿਲਕੁਲ ਜੀ ਜਿਹੜੀ ਗੱਲ ਦਿਲਬਰ ਖਾਨ ਜੀ ਨੇ ਕੀਤੀ ਹੈ ਇਤਿਹਾਸ ਦੇ ਵਿੱਚ ਨਾ ਸਮਾਣੇ ਨੂੰ ਜਲਾਦਾਂ ਦਾ ਸ਼ਹਿਰ ਕਰਕੇ ਯਾਦ ਕੀਤਾ ਜਾਂਦਾ ਕਹਿ ਲਈਏ ਹੈ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਉੱਥੋਂ ਦਾ ਸੀ ਸੋਸ਼ਲ ਮੀਕ ਵਾਸ਼ਲ ਮੀਕ ਜਨਾ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ ਛੋਟੇ ਸਾਹਿਬਜ਼ਾਦੇ ਨੂੰ ਵੀ ਉੱਥੋਂ ਦੇ ਸੀ ਪਰ ਮੈਨੂੰ ਲੱਗਦਾ ਕਿ ਆਜ ਜੋ ਭਾਈ ਗੁਰਜੀਤ ਸਿੰਘ ਖਾਲਸਾ ਦੇ ਸੰਘਰਸ਼ ਨੇ ਇੱਕ ਇਤਿਹਾਸ ਨੂੰ ਨਵਾਂ ਮੋੜ ਦਿੱਤਾ ਹੈ ਕਿ ਉਹ ਤਾਂ ਜੋ ਇਤਿਹਾਸ ਹੈ ਉਹ ਤਾਂ ਰਹਿਣਾ ਹੀ ਆ ਪਰ ਜਿਹੜਾ ਇੱਕ ਟੈਗ ਲੱਗਿਆ ਹੋਇਆ ਸੀਗਾ ਨਾ ਮੈਨੂੰ ਲੱਗਦਾ ਕਿ ਹੁਣ ਅਸੀਂ ਸੁਆਮੀ ਜੀ ਉਹ ਸੋਚਦੇ ਪਏ ਆ ਜੀ ਕਿ ਟਾਵਰ ਆਫ ਫੇਥ ਭਰੋਸੇ ਦਾ ਟਾਵਰ ਆਇਓ ਜਿਹਦੇ ਤੇ ਚੜਿਆ ਬੈਠਾ ਬਹੁਤ ਵਧੀਆ ਇੱਕ ਅੱਡੇਗ ਭਰੋਸਾ ਹੈ ਬਿਲਕੁਲ ਗੁਰੂ ਦਾ ਤੋ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਗੱਲ ਰੱਖਣਾ ਚਾਹਣਾ ਕਿਉਂਕਿ ਉਹ ਮੋਰਚੇ ਦੇ ਕੋਆਰਡੀਨੇਸ਼ਨ ਪ੍ਰਿਸ਼ਲੇਕ 17 ਅਪ੍ਰੈਲ ਤੋਂ ਅਸੀਂ ਕਰਦੇ ਪਏ ਆਂ ਜਿਸ ਦਿਨ ਇਹ ਮੀਟਿੰਗ ਹੁੰਦੀ ਆ 28 ਤਰੀਕ ਨੂੰ 27 ਤਰੀਕ ਦਾ ਜਿਹੜਾ ਸਵੇਰ ਦਾ ਉਹਨਾਂ ਦਾ ਜਦੋਂ ਟੈਸਟ ਕੀਤਾ ਨਾ ਜੀ ਉਹਨਾਂ ਦੀ ਪਲਸ ਸਿਰਫ 43 ਸੀ ਉਹ ਬੀਪੀ ਉੱਪਰਲਾ ਜਿਹੜਾ ਸੀ ਉਹ 244 ਦੇ ਆਸ-ਪਾਸ ਥੱਲੜਾ ਬੀਪੀ 132 ਸੀ ਸਰਵਾਈਵ ਨਹੀਂ ਕਰ ਤੇ ਪਲਸ 43 ਤੇ 105 ਬੁਖਾਰ 105.3 ਬੁਖਾਰ ਸੀਗਾ ਤੇ ਉਹਨਾਂ ਨੂੰ ਪਿਛਲੇ ਕਰੀਬ ਮਰਖਲ 25 ਦਿਨਾਂ ਤੋਂ ਟਾਈਫਾਇਡ ਹੈ। ਟਾਈਫਾਇਡ ਬੁਖਾਰ ਜਿਹੜਾ ਆਮ ਘਰ ਦੇ ਵਿੱਚ ਵੀ ਕਿਸੇ ਨੂੰ ਹੋਇਆ ਹੋਏ ਤੇ ਉਹਦੀ ਮਤ ਮਾਰ ਦਿੰਦਾ ਹੈ। ਪਰ ਉਹ ਵੀਰ ਅਡਿਗ ਸੀਗਾ ਕਹਿੰਦਾ ਤੁਸੀਂ ਮੇਰੇ ਬਾਰੇ ਨਾ ਸੋਚੋ ਤੁਸੀਂ ਕਾਨੂੰਨ ਬਣਾਓ। ਉਹ ਤੇ ਉਹਦੀ ਮਾਤਾ ਦੀ ਗੱਲ ਜਿਹੜੀ ਹੁਣੇ ਕੀਤੀ ਹੈ ਨਾ ਵੀਰ ਜੀ ਹਾਂ ਦਲਬਰਖਾਂ ਦੇ ਨੇ ਉਹਨਾਂ ਨੇ ਉਹਨਾਂ ਨੇ ਸਟੇਜ ਤੇ ਸੁਆਮੀ ਜੀ ਇਹ ਗੱਲ ਕਹੀ ਸੀ ਮੇਰਾ ਪੁੱਤਰ ਹੈ ਜਾਂ ਨਾ ਰੇ ਪਰ ਮੇਰੇ ਗੁਰੂ ਦੀ ਵੀ ਅਦਬੀ ਨਹੀਂ ਹੋਣੀ ਚਾਹੀਦੀ ਧੰਨ ਮਾਤਾ ਐਸ ਧੰਨ ਮਾਤਾ ਹਾਂਜੀ ਇਹਨਾਂ ਦੋਨਾਂ ਗੱਲਾਂ ਤੇ ਤੁਹਾਡਾ ਕਮੈਂਟ ਮੈਂ ਲੈਣਾ ਚਾਹਵਾਂਗਾ ਵੈਸੇ ਤੋਂ ਜਿਸ ਦੇਖ ਰਹੇ ਹੋ ਕਿ ਸਰਦਾਰ ਗੁਰਪ੍ਰੀਤ ਸਿੰਘ ਜੀ ਆਪਣੇ ਆਪ ਚ ਇੱਕ ਸ਼ਖਸੀਅਤ ਨੇ ਕਿਸੇ ਵੀ ਚੀਜ਼ ਨੂੰ ਸਿਰੇ ਤੱਕ ਲੈ ਕੇ ਜਾਣਾ ਇਸ ਚ ਕੇਵਲ ਬਲ ਦੀ ਤ ਜ਼ਰੂਰਤ ਨਹੀਂ ਹੁੰਦੀ ਨਾਲ ਨਾਲ ਬੁੱਧੀ ਵੀ ਜ਼ਰੂਰਤ ਹੁੰਦੀ ਹੈ ਗੁਰੂ ਦੀ ਕਿਰਪਾ ਦੀ ਜ਼ਰੂਰਤ ਹੁੰਦੀ ਹੈ ਔਰ ਉਹ ਕਿਰਪਾ ਤਾਂ ਵਰਸੀ ਹੈ ਅਗਰ ਮਾਤਾ ਦੇ ਹਿਰਦੇ ਵਿੱਚ ਸੁੱਧ ਗੁਰੂ ਦਾ ਪ੍ਰੇਮ ਹੈ ਗੁਰੂ ਦਾ ਵਿਸ਼ਵਾਸ ਹੈ ਇਹ ਕਿਰਪਾ ਤਾਂ ਹੀ ਹੋਈ ਹੈ ਅਗਰ ਸਰਦਾਰ ਗੁਰਪ੍ਰੀਤ ਸਿੰਘ ਜੋ ਖਾਲਸਾ ਗੁਰਪ੍ਰੀਤ ਸਿੰਘ ਦੀ ਖਾਲਸਾ ਜੋ ਸਾਰੇ ਟਾਵਰ ਤੇ ਬੈਠੇ ਟਾਵਰ ਤੇ ਬੈਠੇ ਇਤਨੇ ਲੰਬੇ ਸਮੇਂ ਤੋਂ ਇੱਕ ਤੇ ਮੈਡੀਕਲੀ ਉਹਨਾਂ ਨੇ ਇਹ ਸਿੱਧ ਕਰ ਦਿੱਤਾ ਕਿ ਗੁਰੂ ਚਾਹੇ ਤੇ ਬਿਨਾਂ ਸਾਹ ਤੋਂ ਬੰਦੇ ਨੂੰ ਰੱਖ ਸਕਦਾ ਹੈ ਅਸੀਂ ਇਹ ਮੰਨਦੇ ਹਾਂ ਮੈਂ ਡਾਕਟਰ ਹਾਂ ਮੈਂ ਇਹ ਗੱਲ ਮੰਨਦਾ ਕਿ ਇੰਨੇ ਲੰਬੇ ਸਮੇਂ ਤਾਈ ਅਲੱਗਰ ਅਸੀਂ ਖਾਣਾ ਨਹੀਂ ਖਾਂਦੇ ਤੇ ਅਸੀਂ ਜੀਵਤ ਨਹੀਂ ਰਹਿ ਸਕਦੇ ਹੂੰ ਹੂੰ ਦੂਸਰਾ ਅਸੀਂ ਗਰਮੀ ਸਰਦੀ ਆਪ ਜੀ ਦੇਖਦੇ ਹੋ ਲੂ ਚੱਲਦੀਆਂ ਤੇ ਲੋਕ ਇਹ ਸਰੀਰ ਨੂੰ ਛੱਡ ਦਿੰਦੇ ਆ ਹੂੰ ਹੂੰ ਬਹੁਤ ਜ਼ਿਆਦਾ ਠੰਡ ਹੋਵੇ ਤੇ ਜੀਣਾ ਬਹੁਤ ਮੁਸ਼ਕਿਲ ਹੈ ਉਹ ਇਤਨੇ ਉੱਚੇ ਟਾਵਰ ਤੇ ਅਗਰ ਬੈਠ ਕੇ ਅੱਜ ਵੀ ਗੁਰੂ ਦੀ ਕਿਰਪਾ ਦੇ ਨਾਲ ਇਸ ਇੰਤਜ਼ਾਰ 'ਚ ਨੇ ਕਿ ਕਾਨੂੰਨ ਬਣੇ ਤੋਂ ਗੁਰੂ ਦਾ ਸਦਕ ਉਹਨਾਂ ਦੇ ਉਹਨਾਂ ਨੇ ਪੂਰਾ ਨਿਭਾਇਆ ਹੈ ਉਹਨਾਂ ਨੇ ਗੁਰੂ ਦੇ ਵਿਸ਼ਵਾਸ ਤੇ ਖਰਾ ਉਤਰੇ ਹਨ ਤੇ ਉਹਨਾਂ ਦਾ ਭਰੋਸਾ ਸੀ ਕਿ ਹੋਏਗਾ ਔਰ ਇਸ ਲਈ ਹੋ ਗਿਆ ਕਿਉਂਕਿ ਜੋ ਬਲੂ ਤੇ ਭਰੋਸਾ ਕਰਦਾ ਉਸ ਦੇ ਬੇੜੇ ਜ਼ਰੂਰ ਪਾਰ ਹੁੰਦੇ ਹਨ ਲੇਕਿਨ ਇਹ ਉਹਨਾਂ ਦਾ ਆਪਣਾ ਕੋਈ ਸਵਾਰਥ ਨਹੀਂ ਹੈ ਬਲਕਿ ਪੂਰੀ ਮਾਨਵਤਾ ਜਦ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਤਰਾਹੀ ਤਰਾਹੀ ਹੁੰਦੀ ਹੈ ਦਿਲ ਬਲਉਂਦਰੇ ਜਾਂਦੇ ਆ ਬੜਾ ਦੁੱਖ ਹੁੰਦਾ ਹੈ ਸਭ ਦੇ ਲਈ ਜੋ ਮਹਾਨ ਕਾਰਜ ਕੀਤਾ ਹੈ ਨਾ ਕੇਵਲ ਅੱਜ ਲਈ ਬਲਕਿ ਇਸ ਸਦੀਆਂ ਦੇ ਲਈ ਇਹ ਇੱਕ ਮੀਲ ਪੱਥਰ ਬਣ ਗਿਆ ਹੈ ਜਿਵੇਂ ਸਿੰਘ ਸਾਹਿਬ ਨੇ ਕਿਹਾ ਹੈ ਕਿ ਇਹ ਟਾਵਰ ਟਾਵਰ ਆਫ ਫੇਥ ਕੀ ਵਿਸ਼ਵਾਸ ਦਾ ਟਾਵਰ ਬਣ ਜਾਣਾ ਹੈ ਸਮਾਣਾ ਨੂੰ ਜੋ ਆਪ ਜੀ ਨੇ ਹੁਣੇ ਸੁਣਿਆ ਆਪਾਂ ਸਾਰੇ ਜਾਣਦੇ ਜਲਾਦਾ ਦੀ ਧਰਤੀ ਕਿਹ ਕਿ ਬਲਾਇਆ ਜਾਂਦਾ ਹੈ ਅੱਜ ਤੋਂ ਬਾਅਦ ਇਹ ਸੇਵਾ ਦੀ ਉਹ ਤਰਤੀ ਬਣ ਜਾਣੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਜਿਤਨੇ ਵੀ ਧਰਮ ਗ੍ਰੰਥ ਇੱਕ ਅਦਬ ਦੇ ਨਾਲਸੀਂ ਪੜ ਸਕਾਂਗੇ ਉਹਨਾਂ ਦੀ ਬਾਣੀ ਸੁਣ ਸਕਾਂਗੇ ਤੇ ਮੈਂ ਇੱਕ ਵਾਰ ਫਿਰ ਉਹ ਸਿੰਘ ਸਾਹਿਬ ਨੂੰ ਵੀ ਸਲੂਟ ਕਰਦਾ ਉਹਨਾਂ ਨੂੰ ਪ੍ਰਣਾਮ ਕਰਦਾ ਔਰ ਬਹੁਤ ਅੱਛਾ ਲੱਗ ਰਿਹਾ ਹੈ ਅੱਜ ਜਿਸੀ ਸਾਰੇ ਉਹਨਾਂ ਦੀ ਬਦੌਲਤ ਸਾਰੇ ਧਰਮਾਂ ਦੇ ਆਲੜ ਧਰਮਾਂ ਦੇ ਕਈ ਜਾਣੇ ਵਾਲੇ ਜਿਵੇਂ ਧਰਮ ਸਾਡਾ ਇੱਕ ਹੈ ਲੇਕਿਨ ਅਸੀਂ ਆਪਣੇ ਆਪ ਲੋੜ ਧਰਮਾਂ ਚ ਵੰਡਿਆ ਇੱਕ ਹੋ ਕੇ ਗੱਲ ਕਰ ਰਹੇ ਆ ਇਹ ਗੁਰੂ ਦੀ ਕਿਰਪਾ ਹੈ ਗੁਰੂ ਦੀ ਬਖਸ਼ਿਸ਼ ਹੈ ਆਓ ਅਸੀਂ ਸਾਰੇ ਮਿਲ ਕੇ ਅੱਗੇ ਵੀ ਜਿੱਥੇ ਜਿੱਥੇ ਸਹਿਯੋਗ ਹੋਵੇ ਇਸ ਚ ਸਾਰੇ ਸਹਿਯੋਗ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬਿਲਕੁਲ ਸਵਾਮੀ ਜੀ ਜਿਹੜੀ ਤੁਹਾਡੇ ਸੁਣ ਕੇ ਮੇਰੇ ਮਨ ਚ ਇੱਕ ਹੋਰ ਗੱਲ ਆਈ ਹੈ ਕਿ ਜੋ ਭਾਈ ਗੁਰਜੀਤ ਸਿੰਘ ਨੇ ਸਾਨੂੰ ਇਹ ਪਲੇਟਫਾਰਮ ਦਿੱਤਾ ਉਹਨਾਂ ਪਹਿਲਾਂ ਅਸੀਂ ਉੱਥੇ ਇਕੱਠੇ ਹੋਏ ਉਸ ਦਿਨ ਕੁਦਰਤੀ ਤੁਸੀਂ ਥੋੜਾ ਲੇਟ ਹੋ ਗਏ ਸੀ ਪਰ ਆਪਾਂ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋਏ ਆ ਤੇ ਇਹ ਐਂਡ ਨਾ ਹੋਏ ਇਹ ਸ਼ੁਰੂਆਤ ਹੋਏ ਸ਼ੁਰੂਆਤ ਹੈ ਨਹੀਂ ਸ਼ੁਰੂਆਤ ਇਹ ਆਪਣੀ ਸ਼ੁਰੂਆਤ ਹੋਏ ਅਸੀਂ ਅਕਸਰ ਇਕੱਠੇ ਹੁੰਦੇ ਰਿਹਾ ਕਰੀਏ ਕਿਉਂਕਿ ਜਿਹੜੀਆਂ ਕਈ ਪ੍ਰੋਬਲਮਜ਼ ਹੁੰਦੀਆਂ ਨੇ ਜਿਹੜੀਆਂ ਸਿਰਫ ਕਮਿਊਨੀਕੇਸ਼ਨ ਗੈਪ ਕਰਕੇ ਖੜੀਆਂ ਹੁੰਦੀਆਂ ਨੇ ਬਿਲਕੁਲ ਆਪਾਂ ਮਿਲ ਬੈਠਿਆ ਕਰੀਏ ਗੱਲਾਂ ਕਰਿਆ ਕਰੀਏ ਤੇ ਮੇਰੇ ਚਿੱਤ ਦੇ ਵਿੱਚ ਇੱਕ ਹੋਰ ਗੱਲ ਆਈ ਕਿ ਜਿਸ ਦਿਨ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਉਹ ਸ਼ੁਭ ਦਿਹਾੜਾ ਦੇਣ ਕਿ ਕਾਨੂੰਨ ਬਣ ਜੇ ਤੇ ਭਾਈ ਗੁਰਜੀਤ ਸਿੰਘ ਖਾਲਸਾ ਉਹਨਾਂ ਦਾ ਇੱਕੋ ਹੀ ਸੀਗਾ ਕਿ ਇਹ ਕਾਨੂੰਨ ਬਣਾ ਦਿਓ ਤੇ じゃ ਫਿਰ ਮੈਂ ਸ਼ਹੀਦ ਹੋਵਾਂਗਾ ਤੇ じゃ ਕਾਨੂੰਨ ਬਣੇਗਾ ਤੀਜੀ ਗੱਲ ਹੀ ਕੋਈ ਨਹੀਂ ਤੀਜੀ ਗੱਲ 268 ਦਿਨਾਂ ਤੋਂ ਇੱਕੋ ਹੀ ਉਹਦੇ ਤੇ ਅਡਿਗ ਨੇ ਤੇ ਜਿੱਦਣ ਉਹ ਸ਼ੁਭ ਸਮਾ ਆਏ ਕਿ ਆਪਾਂ ਉਹਨਾਂ ਨੂੰ ਸਤਿਕਾਰ ਸਹਿ ਥੱਲੇ ਉਤਾਰੀਏ ਜਦੋਂ ਖਾਨ ਸਾਹਿਬ ਨੇ ਗੱਲ ਕੀਤੀ ਦਿਲਬਰ ਸਿੰਘ ਨੇ ਉਸ ਦਿਨ ਆਪਾਂ ਸਾਰੇ ਧਰਮਾਂ ਵਾਲੇ ਇਕੱਠੇ ਹੋਈਏ ਹਾਂਜੀ ਇਕੱਠੇ ਹੋਈਏ ਤੇ ਇੱਕ ਪੰਜਾਬ ਨੂੰ ਇੱਕ ਉਹ ਮਾਹੌਲ దਈਏ ਜਿੱਥੋਂ ਆਪਾਂ ਗੱਲ ਆਰੰਭ ਕੀਤੀ ਹੈ ਕਿ ਆਪਾਂ ਸਾਰੇ ਭਾਈਚਾਰਾ ਜਿਹੜਾ ਸਾਡਾ ਏਕਪੇਤਾ ਇੱਕ ਸਕੇ ਹੰਬਾਰ ਤੋਂ ਮੇਰਾ ਕਰੋ ਹੈ ਜੋ ਇੱਕਾ ਤੋਂ ਇੱਕ ਹੀ ਹੈ ਨਾ ਉਹ ਫਿਰ ਦੂਹ ਹੈ ਹੀ ਨਹੀਂਗੇ ਸੋ ਆਪਾਂ ਇਸ ਢੰਗ ਦੇ ਨਾਲ ਇੱਕ ਵਧੀਆ ਸ਼ੁਰੂਆਤ ਪੰਜਾਬ ਵਾਸਤੇ ਕਰੀਏ ਤੇ ਖਾਸ ਤੌਰ ਤੇ ਮੈਂ ਜਸਵੀ ਚੈਨਲ ਦੇ ਰਾਹੀਂ ਤੁਸੀਂ ਸਾਡਾ ਇਹ ਪ੍ਰੋਗਰਾਮ ਇਹ ਸਾਰੇ ਵੀਡੀਓ ਦੇਖਦੇ ਪਏ ਹੋ ਮੈਂ ਉਹਦੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਆਓ ਤੁਸੀਂ ਵੀ ਇਸ ਗੱਲ ਦੇ ਵਿੱਚ ਆਪਣਾ ਯੋਗਦਾਨ ਪਾਓ ਕਿਉਂਕਿ ਇਹ ਕਾਰਜ ਬੜਾ ਵੱਡਾ ਹੈ ਤੇ ਉਹਨਾਂ ਸਹਿਬਜ਼ਾਦਿਆਂ ਦੀ ਜਿਨ੍ਹਾਂ ਦੀ ਕੁਰਬਾਨੀ ਦੀ ਗੱਲ ਹੁਣੇ ਆਪਾਂ ਕੀਤੀ ਉਹਨਾਂ ਦੀ ਕਿਰਪਾ ਦੇ ਨਾਲ ਗੁਰਕਲਗੀ ਤਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਮੈਂ ਉਸ ਦਿਨ ਗੱਲ ਕੀਤੀ ਸੀ ਸਟੇਜ ਤੇ ਵੀ ਕੀਤੀ ਸੀ ਬਾਬਾ ਜੀ ਜੀ ਕਿ ਮੈਨੂੰ ਉਸ ਦਿਨ ਮਹਿਸੂਸ ਹੋ ਰਿਆ ਸੀ ਅੱਜ ਸਾਰੇ ਪਗੰਬਰ ਸਾਡੇ ਤੇ ਖੁਸ਼ ਨੇ ਯਾ ਅਜੇ ਸਾਰੇ ਪਗੰਬਰਾਂ ਨੂੰ ਇਕੱਠਿਆਂ ਕੀਤਾ ਠੀਕ ਹੈ ਨਾ ਉੱਥੇ ਮੁਹੰਮਦ ਸਾਹਿਬ ਦੇ ਵੀ ਸ਼ਾਹੀ امام ਸਾਹਿਬ ਖੁਦ ਆਏ ਸਨ ਉਸ ਦਿਨ ਇਹ ਚਾਹ ਨਹੀਂ ਸੀ ਪਹੁੰਚ ਸਕੇ ਨੇ ਦੇ ਨੁਮਾਇंदे ਸੀਗੇ ਅਬਰੋਂ ਉਧਰੋਂ ਵੀ ਚਸਤਵਾਲੋਂ ਵੀ ਆਏ ਹੋਏ ਸੀਗੇ ਤੇ ਸਾਧੂ ਸੰਤ ਸਿੱਖ ਸਾਧੂ ਤੇ ਸਾਰੇ ਹੋਰ ਪਹੁੰਚੇ ਹੋਏ ਸਨ ਸੋ ਆਪਾਂ ਸਾਰੇ ਹੀ ਉਸ ਮਾਲਕ ਦੇ ਬੱਚੇ ਉਸ ਦੇ ਉਕੇ ਬੜੀ ਖੁੱਲੀ ਗੱਲਬਾਤ ਅੰਦਰ ਹੋਈ ਹੈ ਤੁਸੀਂ ਵੀ ਉਹ ਜਿਹੜੀ ਗੱਲ ਕੀਤੀ ਸੀ ਕਿ ਗੁਰਬਾਣੀ ਮੈਂ ਕਹਿੰਦਾ 1-2 ਮਿੰਟ ਉਹ ਲਾਈ ਦਿਓ ਕਿਉਂਕਿ ਉਹ ਖਜ਼ਾਨਾ ਵਿੱਚ ਪਹੁੰਚ ਜੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਉਂਕਿ ਜਿਹੜੀ ਗੱਲ ਕੀਤੀ ਨਾ ਅ ਅਜੀਤ ਸਿੰਘ ਸਾਹਿਬ ਨੇ ਉਹ ਕਹਿੰਦੇ ਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਵਿੰਗ ਗੁਰੂ ਲਿਖਣਾ ਤੇ ਉਹ ਤੁਸੀਂ ਉਹਦਾ ਥੋੜਾ ਜਿਹਾ ਡਿਫਾਈਨ ਕੀਤਾ ਸੀ ਉਹ ਥੋੜਾ ਜਿਹਾ ਸਾਂਝਾ ਕਰਦੇ ਜੀ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਾਰੇ ਦੀ ਕੀ ਵਿਸ਼ੇਸ਼ਤਾ ਹੈ ਕਾਲ ਯੁੱਗ ਦਾ ਜਿੰਦਾ ਗੁਰੂ ਕਿਉਂ ਕਿਹਾ ਜਾਂਦਾ ਗੁਰੂ ਗ੍ਰੰਥ ਸਾਹਿਬ ਨੂੰ ਇਹ ਮੇਰੇ ਆਪਣੇ ਵਿਚਾਰ ਹਨ ਹਮਮ ਅਤੇ ਲੇਕਿਨ ਇਹ ਜੋ ਵੀ ਗੱਲ ਹੈ ਇਹ ਪ੍ਰਮਾਣਿਤ ਗੱਲ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕੋ ਮਾਤਰ ਸੰਸਾਰ ਦਾ ਐਸਾ ਗ੍ਰੰਥ ਹੈ ਜੋ ਏਸ਼ੀਆ ਪੈਸਿਫਿਕ ਨਾ ਕੇਵਲ ਭਾਰਤ ਬਲਕਿ ਏਸ਼ੀਆ ਦੀ ਜਿੰਨੀ ਵੀ ਪਸ਼ਾਵਾਂ ਹੈ ਸਾਰੀਆਂ ਗੁਰੂ ਗ੍ਰੰਥ ਸਾਹਿਬ ਅਰਚ ਦਰਜ ਇਸ ਦੀ ਖੋਜ ਵੀ ਹੋ ਰਹੀ ਹੈ ਇਹ ਗੱਲ ਵਿਗਿਆਨਿਕ ਗੱਲ ਹੈ ਔਰ ਸਾਰੇ ਗੱਲੇ ਮੰਨਦੇ ਆ ਜੀ ਦੂਸਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਕ ਕਿਦਾਂ ਦਾ ਗ੍ਰੰਥ ਹੈ ਸਾਰੇ ਗ੍ਰੰਥਾਂ ਚ ਕੀਆ ਜਾਂਦਾ ਸੀ ਸਾਰੇ ਇੱਕ ਆ ਹਮ ਹਮ ਪਰ ਗੁਰੂ ਗ੍ਰੰਥ ਸਾਹਿਬ ਮਾਰੇ ਸਾਨੂੰ ਇੱਕ ਕਰਕੇ ਦਿਖਾਉਂਦਾ ਹੈ ਹਮ ਹਮ ਗੁਰੂ ਗ੍ਰੰਥ ਸਾਹਿਬ ਅਰਜ ਹਰ ਮਹਾਪੁਰਖ ਦੀ ਜਿੱਥੇ ਮਹੰਮਦ ਸਾਹਿਬ ਦੀ ਵਡਿਆਈ ਹੈ ਉੱਥੇ ਕ੍ਰਿਸ਼ਨ ਤੇ ਰਾਮ ਦੀ ਵੀ ਵਡਿਆਈ ਤੋਂ ਪਰਪੂਰ ਹੈ ਗੁਰੂ ਗ੍ਰੰਥ ਸਾਹਿਬ ਮਾਰੇ ਹਮ ਹਮ ਹਰ ਧਰਮ ਨੂੰ ਗੁਰੂ ਗ੍ਰੰਥ ਸਾਹਿਬ ਨੇ ਸਤਕਾਰ ਦਿੱਤਾ ਹੈ ਇਸ ਲਈ ਵੀ ਪੂਜਣਯੋਗ ਗ੍ਰੰਥ ਹੈ ਸਭ ਦਾ ਗ੍ਰੰਥ ਹੈ ਹਮ ਹਮ ਸਭ ਦਾ ਗੁਰੂ ਹੈ ਤੀਸਰੀ ਇੱਕ ਬਹੁਤ ਵੱਡੀ ਗੱਲ ਹੈ ਕਿ ਇਸ ਕਲਯੁਗ ਦੇ ਅੰਦਰ ਜੋ ਸਭ ਤੋਂ ਵੱਡੀ ਅਜ ਪ੍ਰੋਬਲਮ ਖੜੀ ਹੋਈ ਹੈ ਉਹ ਅਸੀਂ ਪਹਿਲਾਂ ਆਪਣੇ ਆਪ ਨੂੰ ਧਰਮਾਂ ਚ ਵੰਡਿਆ ਫਿਰ ਮਜਬਾਂ ਚ ਵੰਡਿਆ ਹੌਲੀ ਹੌਲੀ ਅਸੀਂ ਜਾਤਾਂ ਪਾਤਾਂ ਚ ਵੰਡ ਲਿਆ ਅਸੀਂ ਇੱਕ ਦੂਜੇ ਦੇ ਇੰਨੇ ਭਿੰਨ ਭੇਦ ਚ ਪੈ ਗਏ ਕਿ ਅਸੀਂ ਇੱਕ ਦੂਜੇ ਨੂੰ ਨਫ਼ਰਤ ਕਰਨ ਲੱਗ ਪਏ ਜਾਤ ਪਾਤ ਦੇ ਨਾਮ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕੋ ਮਾਤਰ ਦੁਨੀਆ ਦਾ ਐਸਾ ਗ੍ਰੰਥ ਹੈ ਜਿਸ ਚ ਹਰ ਜਾਤੀ ਦੇ ਕਹੇ ਜਾਣ ਵਾਲੇ ਮਹਾਪੁਰਖਾਂ ਦੀ ਬਾਣੀ ਹੈ ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਕਲਯੂਗ ਦਾ ਗੁਰੂ ਹੈ ਭਾਵ ਜੇ ਸਾਨੂੰ ਕੋਈ ਇਕੱਠਾ ਕਰ ਸਕਦਾ ਹੈ ਇਕੱਠਿਆਂ ਬਾ ਸਕਦਾ ਹੈ ਇਕੱਠੇ ਸਾਰੇ ਸੰਸਾਰ ਨੂੰ ਉਪਦੇਸ਼ ਦੇ ਸਕਦਾ ਹੈ ਪ੍ਰੈਕਟੀਕਲ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਸਾਰੇ ਧਰਮ ਗ੍ਰੰਥ ਬਹੁਤ ਪੂਜਣਯੋਗ ਹੈ ਬਹੁਤ ਵੱਡੀ ਮਹਾਨਤਾ ਹੈ ਹਰੇਕ ਧਰਮ ਗ੍ਰੰਥ ਵਿੱਚ ਇਹੀ ਸਿਖਾਇਆ ਗਿਆ ਹੈ ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ ਦਿਖਾ ਰਹੇ ਹਨ ਇਸ ਕਾਲ ਯੁੱਗ ਵਿੱਚ ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜੇ ਇਹ ਤਾਂ ਬੜੀ ਵੱਡੇ ਦੁੱਖ ਦੀ ਗੱਲ ਹੈ ਇਸ ਲਈ ਭਾਈ ਵਰਜੀਤ ਸਿੰਘ ਜੀ ਖਾਲਸਾ ਦਾ ਵੀ ਸਤਿ ਧੰਵਾਦ ਕਰਨਾ ਚਾਹਾਂਗੇ ਕਿ ਇਸ ਸੰਸਾਰ 'ਚ ਅੱਜ ਜਿੱਥੇ ਅਸੀਂ ਤਰ੍ਹਾਂ ਤਰ੍ਹਾਂ ਦੇ ਵਿਹਿਮਾਂ ਪਰਮਾਚ ਪਏ ਹੋਏ ਆਂ ਵਸੇ ਆਂ ਉਹ ਸਾਨੂੰ ਇਹ ਕਹਿਣਾ ਚਾਹੁੰਦੇ ਹਨ ਕਿ ਅਸੀਂ ਸਾਰੇ ਆਪਣੇ ਧਰਮ ਗ੍ਰੰਥਾਂ ਨੂੰ ਪੜ੍ਹੀਏ ਉਹਨਾਂ ਦਾ ਅਧਿਐਨ ਕਰੀਏ ਤੇ ਉਸ ਮਾਰਗ ਤੇ ਚੱਲੀਏ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਸਾਨੂੰ ਇਹ ਸਾਰੀ ਚੀਜ਼ਾਂ ਸਕੰਦੇ ਹੋਰ ਬਹੁਤ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਿਸ਼ੇਸ਼ਤਾਵਾਂ ਹਨ ਅਗਰ ਅਸੀਂ ਦੱਸਣ ਲੱਗੀਆਂ ਹਜ਼ਾਰਾਂ ਵਿਸ਼ੇਸ਼ਤਾਵਾਂ ਹਨ ਜਿਹੜੀਆਂ ਦੂਜੀਆਂ ਗ੍ਰੰਥਾਂ ਤੋਂ ਅਲੱਗ ਹਨ ਵਿਲੱਖਣ ਹਨ ਸੋ ਉਹ ਬੜੇ ਅਸੀਂ ਕਿਸੇ ਦਿਨ ਕੋਈ ਮੌਕਾ ਬਣਿਆ ਤੇ ਅੱਪਾ ਗੱਲ ਕਰਾਂਗੇ ਆਪਾਂ ਲੈ ਕੇ ਉਹਦੇ ਬਾਰੇ ਕਰਾਂਗੇ ਵਿਚਾਰ ਬਚਨਾਂ ਦੇ ਨਾਲ ਇੱਕ ਗੱਲ ਮੈਂ ਵੀ ਅਟੈਚ ਕਰ ਦੇਣਾ ਵੀ ਤੁਸੀਂ ਇਹ ਮਹਿਸੂਸ ਕਰ ਸਕਦੇ ਹੋ ਸਾਰੇ ਆਪ ਮਹਿਸੂਸ ਕਰ ਸਕਦੇ ਆ ਵੀ ਜਿੰਨੇ ਵੀ ਧਰਮ ਗ੍ਰੰਥ ਨੇ ਹਾਂ ਜੀ ਸਾਰੇ ਰੱਬ ਦੀਆਂ ਗੱਲਾਂ ਕਰਦੇ ਆ। ਹਾਂ ਹਾਂ ਹਾਂ। ਰੱਬ ਦੀ ਵਡਿਆਈ ਕਰਦੇ ਆ। ਜੀ। ਤੇ ਭਤਨ ਗੁਰੂ ਗ੍ਰੰਥ ਸਾਹਿਬ ਤੋਂ ਬਾਣੀ ਪੜ੍ਹੀਏ ਨਾ। ਹਾਂ ਹਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਵਿੰਗ ਗੁਰੂ ਮੈਂ ਤਾਂ ਵੀ ਬਹੁਤ ਵੱਡਾ ਕਰਕੇ ਮੰਨਦਾ। ਹਾਂ ਹਾਂ। ਕਿ ਭਤਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਤੇ ਸਿੱਧੀ ਰੱਬ ਨਾਲ ਗੱਲਾਂ ਹੀ ਕਰਾ ਦਿੰਦੇ ਆ। ਬਿਲਕੁਲ ਜੀ ਇਹ। ਆਪਾਂ ਪਿੱਛੇ ਦੇਖਿਆ ਸੀ। ਰੱਬ ਨਾਲ ਗੱਲਾਂ ਕਰਾ ਦਿੰਦੇ ਆ। ਹਾਂ ਹਾਂ। ਜੇ ਗੁਰਬਾਣੀ ਨੂੰ ਬਾਣੀ ਧਿਆਨ ਨਾਲ ਇਹ ਬਾਣੀ ਜੋ ਜੀਵ ਜਾਣੇ ਆਪਣੇ ਨਾਲ ਜੁੜ ਕੇ ਪੜੇ ਤੇ ਸੈਂਤਰ ਵਸੇ ਹਰਨਾਮਾ ਅੱਛੇ ਅਸੀਂ ਇੱਕ ਵੀਡੀਓ ਦੇਖੀ ਸੀ ਭਾਈ ਭਰਪੂਰ ਸਿੰਘ ਹੋਰਾਂ ਦੀ ਸੋਸ਼ਲ ਮੀਡੀਆ ਤੇ ਬਹੁਤ ਮਿਲੀਅਨ ਵਿਊਜ਼ ਉਹਨੂੰ ਮਿਲੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਸਾਨੂੰ ਉਪਦੇਸ਼ ਸੀ ਵਾਰ ਸੀ ਕਿ ਜੇ ਤੁਸੀਂ ਮੇਰੇ ਨਾਲ ਗੱਲਾਂ ਕਰਨੀਆਂ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜੋ ਸੋ ਉਸ ਢੰਗ ਦੇ ਨਾਲ ਉਸ ਪਿਆਰ ਚ ਭਿੱਜ ਕੇ ਬਾਣੀ ਪੜਦੇ ਨੇ ਸੋ ਸਾਡਾ ਸਾਰੀ ਈ ਧਰਮ ਗ੍ਰੰਥਾਂ ਨੂੰ ਸਜਦਾ ਹੈ ਤੇ ਆਪਾਂ ਸਾਰੇ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਜਦੋਂ ਉਹ ਦਿੱਲੀ ਜਾਂਦੇ ਨੇ ਤੇ ਬਹਾਦਰ ਸ਼ਾਹ ਨੇ ਇੱਕ ਸਵਾਲ ਕੀਤਾ ਸੀ ਕਿ ਧਰਮ ਤੁਹਾਡਾ ਵੱਡਾ ਕਿ ਸਾਡਾ ਵੱਡਾ ਉਹਨਾਂ ਦਾ ਇੱਕ ਜਵਾਬ ਸੀ ਬੜਾ ਹੀ ਖੂਬਸੂਰਤ ਹੈ ਇਤਿਹਾਸਕਾਰ ਜਿਹੜੇ ਤੇ ਜਿਹੜੇ ਇਤਿਹਾਸ ਨੂੰ ਪੜ੍ਹਦਮਲੇ ਉਹਨਾਂ ਨੂੰ ਪਤਾ ਹੈ ਉਹਨਾਂ ਨੇ ਬੜਾ ਖੂਬਸੂਰਤ ਜਵਾਬ ਦਿੱਤਾ ਮਜ਼ਹਬ ਤੇਰਾ ਖੂਬ ਹਮਾਰਾ ਖੂਬ ਤੁਮ ਕੋ ਤੇਰਾ ਖੂਬ ਹਮ ਕੋ ਹਮਾਰਾ ਖੂਬ ਸੋ ਇਹ ਖੂਬਸੂਰਤੀ ਹੈ ਗੁਰੂ ਉਪਦੇਸ਼ ਦੀ ਇਹ ਖੂਬਸੂਰਤੀ ਹੈ ਮਾਨਸ ਕੀ ਜਾਤ ਸਭੇ ਇੱਕ ਹੈ ਪਹਿਚਾਨ ਉਹ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਇੱਕ ਮੈਂ ਲਾਸਟ ਦੇ ਵਿੱਚ ਇੱਕ ਗੱਲ ਤੁਹਾਡੇ ਹੁੰਦਿਆ ਨਹੀਂ ਸੀ ਹੋਈ ਕੱਲ ਹੋਈ ਸੀ ਅਸੀਂ ਉਹ ਸਾਰਾ ਡਿਸਕਸ ਕਰ ਰਹੇ ਸੀ 15 ਤੋਂ ਲੈ ਕੇ ਹੁਣ ਤੱਕ ਦੀਆਂ ਬੇਅਦਬੀਆਂ ਤੇ ਐਲਕੇ ਯਾਦਵ ਸਾਹਿਬ ਕਹਿੰਦੇ ਵੀ ਵੇਖ ਲੋ ਇਹ ਪੰਜਾਬ ਹੈ ਇੰਨਾ ਕੁਝ ਹੋ ਗਿਆ ਸਿੱਖਾਂ ਦੇ ਨਾਲ ਪਰ ਕਿਤੇ ਇਸ ਗੱਲ ਤੇ ਦੰਗੇ ਨਹੀਂ ਹੋਏ ਕਿ ਕਿਸੇ ਗਵਾਂਢੀ ਦਾ ਜਾ ਕੇ ਸਿਰ ਪਾੜਿਆ ਹੋਵੇ ਕਿ ਹਾਂ ਇਹ ਬਿਲਕੁਲ ਬਿਲਕੁਲ ਕਿਤੇ ਦੰਗੇ ਨਹੀਂ ਹੋਏ ਇਦਾਂ ਦੇ ਕਿ ਬੇਦਬੀ ਹੋਈ ਆ ਤੇ ਅਸੀਂ ਤੇਰਾ ਜਾ ਕੇ ਮਤਲਬ ਘੜ ਫੂਕ ਦੀ ਇੱਕ ਅੱਗ ਲਾ ਦੀਏ ਕੋ ਦੂਜੇ ਧਰਮ ਦੇ ਸਥਾਨ ਦਾ ਨੁਕਸਾਨ ਹੋਏ ਸੇ ਸਿੱਖੀ ਆ ਇਹ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਉਤੇ